ਜਿੱਥੇ ਮਰਜੀ ਜਾਵਾਂ ਮੈਂ, ਤੁਹਾਡੇ ਕੰਨੇ ਮਰ ਗਈ ਮੈਂ, ਹੁਣ ਨਹੀਂ ਰਹਿੰਦੀ ਤੁਹਾਡੇ ਨਾਲ ਮੈਂ।
ਉਹ ਤੁਸੀਂ ਫਿਕਰ ਨਾ ਕਰੋ, ਮੰਮੀ ਨਾ ਕੋਈ ਨਿਆਣੇ ਨਹੀਂ ਹੈਗੇ, ਪੇਕੇ ਗਏ ਹੋਣਗੇ, ਆਪੇ ਆ ਜਾਣਗੇ।
ਮੰਮੀ, ਤੁਸੀਂ ਤਾਂ ਜਮਾਂ ਹੀ ਸ਼ਰਮ ਲਾ ਛੱਡੀ ਆ। ਮੈਂ ਤਾਂ ਸੋਚਿਆ ਸੀ ਵੀ ਤੁਸੀਂ ਸੁਧਰ ਗਏ ਹੋਵੋਗੇ, ਪਰ ਤੁਸੀਂ ਕਿੱਥੇ ਬਾਜ ਆਉਂਦੇ ਆਪਣੀਆਂ ਹਰਕਤਾਂ ਤੋਂ।
ਉਹ ਮੰਮੀ, ਮੈਂ ਕੀ ਇਹਨਾਂ ਨੂੰ ਸਮਝਾਵਾਂ? ਮੈਂ ਨਹੀਂ ਇਹਨਾਂ ਦੀ ਗੱਲਾਂ 'ਚ ਬੋਲਦਾ।
ਉਹ ਮੰਮੀ ਨਾ ਕਿਸੇ ਪਾਸੇ ਨਹੀਂ ਟਿਕਦੀ। ਚੰਗੀ ਭਲੀ ਉੱਥੇ ਸ਼ਾਂਤੀ ਸੀਗੀ, ਉੱਥੇ ਵੀ ਜਾ ਕੇ ਅੱਗ ਲਾ ਦਿੱਤੀ।
ਮਾਤਾ, ਦੁਬਾਰਾ ਫੇਰ ਤੈਨੂੰ ਕਹਿਣ ਆਈ ਆ ਮੈਂ, ਅੱਜ ਤੋਂ ਬਾਅਦ ਨਾ ਮੇਰੇ ਘਰੇ ਵੜਨ ਦੀ ਲੋੜ ਨਹੀਂ।
ਮਨਦੀਪ, ਉੱਤਰ ਕੇ ਗੇਟ ਖੋਲ।
ਹਾਂਜੀ, ਖੋਲਦੀ ਆ। ਮੰਮੀ ਜੀ, ਕੁੜੀ ਨਾ ਸੁੱਤੀ ਪਈ ਆ, ਤੁਸੀਂ ਇਹਨੂੰ ਫੜ ਲਓ, ਮੈਂ ਗੇਟ ਖੋਲ ਦਿੰਨੀ ਆ।
ਭਾਈ, ਮੈਥੋਂ ਨਹੀਂ ਫੜੀ ਜਾਂਦੀ, ਆਪਣੀ ਨੂੰ ਆਪੇ ਸਾਂਭ ਲੈ, ਮੈਂ ਠੇਕੇ ਦੇ ਹੋਇਆ।
ਮੰਮੀ, ਰੱਸੀ ਮੱਚ ਗਈ ਪਰ ਵੱਟ ਨਹੀਂ ਗਿਆ। ਉਹ ਕੋਈ ਨਹੀਂ ਮਨਦੀਪ, ਤੂੰ ਇਹਨੂੰ ਲੈ ਕੇ ਬੈਠੀ ਰਹਿ, ਮੈਂ ਗੇਟ ਖੋਲਦਾ।
ਨਾ ਤੈਨੂੰ ਕੀ ਮਿਲ ਜਾਂਦਾ ਸਾਰੇ ਕਿਤੇ ਮੇਰੀ ਬੇਇੱਜ਼ਤੀ ਕਰਾ ਕੇ?
ਮੰਮੀ, ਤੁਹਾਨੂੰ ਮੈਂ ਕੀ ਕਿਹਾ? ਉਹ ਤੁਹਾਨੂੰ ਤਾਂ ਆਦਤ ਹੋ ਗਈ ਜਾਣਬੁੱਝ ਕੇ ਦੂਜਿਆਂ ਤੇ ਇਲਜ਼ਾਮ ਲਾਉਣ ਦੀ।
ਅੱਛਾ, ਤੂੰ ਹੀ ਦੁੱਧੀ ਧੋਤੀ ਹੋਈ ਐ, ਮੈਂ ਮਾੜੀ ਹੋ ਗਈ।
ਉਹ ਮੰਮੀ, ਬੱਸ ਕਰ ਜੋ, ਬਹੁਤ ਕੁਝ ਹੋ ਕੇ ਹਟਿਆ ਹਜੇ ਹੀ, ਬਾਹਲਾ ਟਾਈਮ ਨਹੀਂ ਹੋਇਆ ਜਲੂਸ ਨਿਕਲੇ ਨੂੰ। ਪਤਾ ਨਹੀਂ ਤੁਹਾਨੂੰ ਕੀ ਖੁਸ਼ੀ ਮਿਲਦੀ ਹੈ ਇਹੋ ਜਿਹਾ ਕੁਝ ਕਰਕੇ।
ਨਹੀਂ, ਖੁਸ਼ੀ ਤਾਂ ਤੈਨੂੰ ਮਿਲਦੀ ਐ ਲੜਾਈਆਂ ਪਵਾ ਕੇ, ਮੈਨੂੰ ਕਹਿਨੀ ਐ ਤੂੰ।
ਉਹ ਮੰਮੀ, ਹੌਲੀ ਲਾ ਲੈਂਦੀ ਟਾਕੀ, ਉਹ ਮਿਹਨਤ ਦੀ ਕਮਾਈ ਦੀ ਹੈ, ਭੰਨਣੀ ਥੋੜੀ ਹੈ। ਉਹ ਚੀਜ਼ਾਂ ਬਣਾਉਣੀਆਂ ਮੰਮੀ ਪਤਾ ਕਿੰਨੀਆਂ ਔਖੀਆਂ ਨੇ, ਉਹ ਸਾਂਭ ਕਰਨੀ ਸਿੱਖ ਲਓ ਉਹਨਾਂ ਦੀ।
ਆਹੋ, ਤੇਰੀਆਂ ਕਮਾਈਆਂ ਨਾਲ ਹੀ ਸਾਰਾ ਕੁਝ ਬਣਾਇਆ ਹੈਗਾ, ਅਸੀਂ ਤਾਂ ਸਾਰੀ ਜ਼ਿੰਦਗੀ ਐਵੇਂ ਰੋਟੀ।
ਮੰਮੀ ਤੂੰ ਨਾ, ਉਹ ਯਾਰ ਦੇਖ ਲੈ ਮੰਮੀ ਨੂੰ, ਉੱਥੇ ਇੰਨਾ ਕੁਝ ਕਰਕੇ ਆਈ ਹੈ, ਫੇਰ ਵੀ ਨਾ ਮੰਮੀ ਦੀ ਆਕੜ ਨਹੀਂ ਗਈ। ਉਹ ਮੈਨੂੰ ਕਿਵੇਂ ਘੂਰ ਘੂਰ ਕੇ ਦੇਖਦੀ ਸੀ, ਜਿਵੇਂ ਮੈਂ ਇਹਦਾ ਕੁਝ ਵਿਗਾੜਤਾ ਹੁੰਦਾ ਹੈ। ਉਹ ਨਾਲੇ ਐਡੀ ਉਮਰ ਹੋ ਗਈ ਮੰਮੀ ਦੀ, ਮੰਮੀ ਨੂੰ ਹਜੇ ਤੱਕ ਇਹੀ ਨਹੀਂ ਪਤਾ ਕਿ ਕੀ ਸਹੀ ਹੈ ਤੇ ਕੀ ਗਲਤ ਹੈ।
ਉਹ ਕੋਈ ਗੱਲ ਨਹੀਂ, ਤੁਸੀਂ ਸ਼ਾਂਤ ਹੋ ਜਾਓ, ਕਿਉਂ ਆਪਣਾ ਬੀਪੀ ਵਧਾਉਂਦੇ ਹੋ? ਉਹ ਹਜੇ ਬਲਦੀ ਅੱਗ ਆ, ਉਹ ਤੇ ਹੋਰ ਫੂਸ ਪਾ ਕੇ ਕਿਉਂ ਚੰਗਿਆੜੇ ਕੱਢਦੇ ਹੋ?
ਉਹ ਚੰਗਿਆੜੇ ਮੈਂ ਨਹੀਂ ਕੱਢਦਾ, ਚੰਗਿਆੜੇ ਤਾਂ ਮੇਰੀ ਮਾਂ ਕੱਢ ਆਈ ਭੈਣ ਦੇ ਘਰੇ। ਉਹ ਮੈਨੂੰ ਕਿਤੇ ਮੂੰਹ ਦਿਖਾਣ ਜੋਗਾ ਨਹੀਂ ਛੱਡਿਆ, ਮੇਰੇ ਤਾਂ ਨੱਕ ਵਢਾ ਕੇ ਰੱਖਤੀ।
ਉਹ ਜੋ ਹੋਣਾ ਸੀ ਉਹ ਹੋ ਗਿਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇੱਕੋ ਗੱਲ ਨੂੰ ਬਾਰ-ਬਾਰ ਯਾਦ ਕਰਕੇ ਕਿਉਂ ਬੋਲੀ ਜਾਂਦੇ ਹੋ।
ਉਹ ਮੈਂ ਗੱਲ ਨੂੰ ਤਾਂ ਰਿਪੀਟ ਕਰਦਾ, ਹੁਣ ਮੰਮੀ ਨੂੰ ਸਮਝਾਉਣਾ ਨਾ ਬਹੁਤ ਜ਼ਰੂਰੀ ਹੈ। ਜੇ ਆਪਾਂ ਨੇ ਉਹਨੂੰ ਹੁਣੇ ਨਾ ਰੋਕਿਆ ਨਾ, ਉਹਨੇ ਇਹ ਹਰਕਤਾਂ ਛੱਡਣੀਆਂ ਨਹੀਂ, ਬਾਰ-ਬਾਰ ਦੁਬਾਰੇ ਕਰਨੀਆਂ ਨੇ। ਚੱਲ ਤੂੰ ਅੰਦਰ ਚੱਲ, ਮੈਂ ਇਹਨੇ ਦਰਵਾਜ਼ਾ ਲਾ ਕੇ ਆਉਣਾ। ਉਹ ਮੰਮੀ, ਤੈਨੂੰ ਕੀ ਲੋੜ ਸੀ ਭੈਣ ਦੇ ਘਰੇ ਜਾਣ ਦੀ? ਉਹ ਪਤਾ ਹੈ ਮੈਨੂੰ ਕਿੰਨੀ ਸ਼ਰਮ ਆ ਰਹੀ ਸੀਗੀ ਜਦੋਂ ਤੇਰੀ ਬਹਿਬਤਾ ਦੱਸ ਰਹੇ ਸੀਗੇ। ਨਾਲੇ ਮੰਮੀ, ਮੈਨੂੰ ਇਹ ਨਹੀਂ ਸਮਝ ਆਉਂਦਾ ਤੁਹਾਡੇ ਦਿਮਾਗ 'ਚ ਇਹੋ ਜਿਹੀ ਗੱਲਾਂ ਆ ਕਿਵੇਂ ਜਾਂਦੀਆਂ ਨੇ। ਉਹ ਤੁਹਾਨੂੰ ਕੁੜੀ ਦਾ ਹੀ ਘਰ ਮਿਲਿਆ ਸੀ ਇਹ ਟੂਣੇ ਟੱਪੇ ਕਰਨ ਨੂੰ। ਉਹ ਨਾਲੇ ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਤੁਸੀਂ ਇਹੋ ਜਿਹੀ ਗਿਰੀ ਹੋਈ ਹਰਕਤ ਕਰੋਗੇ।
ਬੇਇੱਜ਼ਤੀ ਉੱਥੇ ਮੇਰੀ ਹੋਈ ਐ, ਤੂੰ ਕਿਉਂ ਬੜਬੜ ਕਰੀ ਜਾਂਦਾ?
ਉਹ ਬੜਬੜ ਕਰਾਂ ਨਾ, ਉਹ ਮੇਰੀ ਮਾਂ ਟੂਣੇ ਟੱਪੇ ਕਰਦੀ ਫਿਰਦੀ ਐ। ਉਹ ਇਹੋ ਜਿਹਾ ਕਿਹੜਾ ਬਾਬਾ ਲੱਭ ਲਿਆ ਜਿਹੜੇ ਸਾਰੇ ਹੱਲ ਕਰ ਦਿੰਦਾ? ਉਹ ਨਾਲੇ ਫਿਰ ਮੈਂ ਵੀ ਐ ਕਰਦਾ, ਸਾਰੇ ਕੰਮ ਛੱਡ ਕੇ ਨਾ ਘਰੇ ਬਹਿ ਜਾਨਾ, ਬਾਬਾ ਆਪੇ ਕਮਾ ਕੇ ਲਿਆ ਕੇ ਦੇਊਗਾ।
ਮੁੰਡਿਆ, ਤੂੰ ਚੁੱਪ ਕਰ ਜਾ, ਆਪਣੀ ਜ਼ਬਾਨ ਨੂੰ ਬਸ 'ਚ ਰੱਖਿਆ ਕਰ। ਆ ਗਿਆ ਤੀਵੀਂ ਦੇ ਮਗਰ ਲਾ ਕੇ ਗਿਆਨ ਦੇਣ ਮੈਨੂੰ। ਨਾਲੇ ਆਪਣਾ ਗਿਆਨ ਨਾ ਆਪਣੇ ਕੋਲੇ ਰੱਖ। ਮੈਂ ਤੈਨੂੰ ਜਨਮ ਦਿੱਤਾ, ਹੁਣ ਮੈਂ ਤੈਨੂੰ ਬੁਰੀ ਲੱਗਣ ਲੱਗੀ?
ਉਹ ਮੰਮੀ, ਜਦੋਂ ਵੀ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਨਾ, ਤੂੰ ਗੱਲ ਨੂੰ ਹੋਰੇ ਪਾਸੇ ਲੈ ਜਾਂਦੀ ਐ। ਉਹ ਮੰਮੀ, ਮੈਂ ਤੈਨੂੰ ਇਹ ਸਮਝਾਉਣਾ ਚਾਹੁੰਦਾ ਕਿ ਟੂਣੇ ਟੱਪਿਆਂ ਨਾਲ ਕਦੇ ਕਿਸੇ ਦੇ ਘਰ ਨਹੀਂ ਵੱਸਦੇ ਹੁੰਦੇ, ਹਮੇਸ਼ਾ ਉੱਜੜਦੇ ਹੀ ਨੇ। ਨਾਲੇ ਰੱਬ ਦੇ ਘਰੇ ਤਾਂ ਤੇਥੋਂ ਜਾਇਆ ਨਹੀਂ ਜਾਂਦਾ, ਇਹ ਬਹਿਬਤਾ ਕਰਨ ਨੂੰ ਤੇਰੇ ਕੋਲ ਬੜਾ ਟਾਈਮ ਹੈਗਾ।
ਬਸ ਕਰ ਜੋ ਹੁਣ।
ਉਹ ਤੂੰ ਚੁੱਪ ਰਹਿ ਮਨਦੀਪ। ਉਹ ਅੱਜ ਮੈਂ ਮੰਮੀ ਨਾਲ ਗੱਲ ਕਰਕੇ ਰਹੂੰਗਾ ਕਿ ਉਹ ਐਦਾਂ ਕਿਉਂ ਕਰਦੇ ਨੇ। ਉਹ ਮੰਮੀ, ਹਰ ਵਾਰ ਮੈਂ ਤੇਰੀ ਲਿਹਾਜ਼ ਕਰਕੇ ਚੁੱਪ ਹੋ ਜਾਣਾ, ਪਰ ਅੱਜ ਨਹੀਂ।
ਗੱਲ ਸੁਣ ਵੇ ਮੁੰਡਿਆ, ਜਿਵੇਂ ਮੇਰਾ ਜੀ ਕਰੂ ਨਾ ਉਵੇਂ ਕਰੂੰਗੀ, ਤੂੰ ਮੈਨੂੰ ਰੋਕਣ ਵਾਲਾ ਹੁੰਦਾ ਕੌਣ ਆ? ਜਿਵੇਂ ਅੱਜ ਤੂੰ ਆ ਕੇ ਮੇਰੇ ਸਿਰ ਤੇ ਖੜਾ ਹੋਇਆ ਨਾ, ਐਂ ਤਾਂ ਮੈਨੂੰ ਕਦੇ ਤੇਰੇ ਬਾਪ ਨੇ ਵੀ ਨਹੀਂ ਸੀ ਰੋਕਿਆ।
ਮੰਮੀ, ਇਹਦਾ ਮਤਲਬ ਤੂੰ ਨਹੀਂ ਸੁਧਰਦੀ, ਤੇਰੇ ਚੋਂ ਵੱਟ ਨਹੀਂ ਜਾਂਦਾ, ਚਾਹੇ ਜੋ ਮਰਜ਼ੀ ਹੋ ਜੇ, ਪਰ ਤੈਨੂੰ ਫਰਕ ਨਹੀਂ ਪੈਂਦਾ।
ਮੈਨੂੰ ਫਰਕ ਪਵੇ ਚਾਹੇ ਨਾ ਪਵੇ, ਤੁਹਾਡੇ ਤੇ ਕਾਲਜ ਠੰਡ ਪੈਗੀ ਵੀ ਮੇਰੀ ਧੀ ਮੇਰੇ ਨਾਲ ਵਰਤਣੋਂ ਹਟ ਗਈ। ਨੇ ਸਭ ਕੁਛ ਨਾ ਹੈ ਤੇਰੀ ਜਨਾਨੀ ਕਰਕੇ ਹੋਇਆ, ਮਨੋਂ ਮਨ ਤਾਂ ਇਹ ਮੇਰੇ ਤੇ ਹੱਸਦੀ ਹੋਊਗੀ।
ਉਹ ਮੰਮੀ, ਮਨਦੀਪ ਨਹੀਂ ਹੈਗੀ ਇਹੀ ਜੀ, ਉਹਨੇ ਤੁਹਾਡੀ ਗੱਲਾਂ ਤੋਂ ਕੀ ਲੈਣਾ ਹੈ? ਉਹ ਤੁਸੀਂ ਆਪਣੀ ਬੇਇੱਜ਼ਤੀ ਆਪ ਕਰਵਾਉਂਦੇ ਹੋ। ਉਹ ਨਾਲੇ ਹੁਣ ਤੁਸੀਂ ਸਿੱਖ ਲਓ ਕਿ ਘਰ 'ਚ ਕਿਵੇਂ ਰਹਿਣਾ ਹੈ।
ਨਾ ਹੁਣ ਤੂੰ ਸਿਖਾਏਂਗਾ ਵੀ ਘਰ ਦੇ ਵਿੱਚ ਕਿਵੇਂ ਰਹਿਣਾ ਹੈ? ਜਿਵੇਂ ਮੇਰੀ ਮਰਜ਼ੀ ਮੈਂ ਉਵੇਂ ਰਹੂੰਗੀ।
ਹੁਣ ਬੱਸ ਵੀ ਕਰ ਜੋ, ਕਾਹਨੂੰ ਅੱਧੀ ਰਾਤ ਨੂੰ ਲੋਕਾਂ ਨੂੰ ਤੁਸੀਂ ਤਮਾਸ਼ਾ ਦਿਖਾਉਣਾ? ਮੰਮੀ ਜੀ, ਤੁਹਾਡੇ ਮੂਹਰੇ ਵੀ ਬੰਨੇ ਹੱਥ, ਤੁਸੀਂ ਵੀ ਬੱਸ ਕਰ ਜੋ। ਮੰਮੀ ਜੀ, ਤੁਸੀਂ ਨਾ ਇਹਨਾਂ ਦੀਆਂ ਗੱਲਾਂ ਦਿਲ ਤੇ ਨਾ ਲਾਇਓ, ਭੁੱਲ ਜਿਓ। ਤੁਹਾਨੂੰ ਪਤਾ ਗੁੱਸੇ 'ਚ ਜਦੋਂ ਇਹ ਹੁੰਦੇ ਨੇ ਨਾ, ਤਾਂ ਇਹਨਾਂ ਨੂੰ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ।
ਸਾਡੇ 'ਚ ਮਾਂ ਪੁੱਤਾਂ 'ਚ ਲੜਾਈਆਂ ਪਵਾ ਕੇ ਨਾ ਹੁਣ ਮੋਮੋ ਮਿੱਠੀ ਬਣਦੀ ਐ। ਕੋਈ ਨਹੀਂ, ਤੈਨੂੰ ਤਾਂ ਮੈਂ ਦੇਖ ਲੂੰਗੀ।
ਸੁਣਿਓ ਜੀ,
ਹਾਂ।
ਗੁੜੀਆ ਨਾ ਅੱਜ ਸਾਜਰੇ ਹੀ ਉੱਠ ਗਈ। ਤੁਸੀਂ ਐਂ ਕਰੋ, ਇਹਨੂੰ ਨਾ ਆਪਣੇ ਨਾਲ ਲਾ ਕੇ ਪਾ ਲਓ, ਇਹਨੇ ਦੁਬਾਰਾ ਸੌਂ ਜਾਣਾ। ਮੈਂ ਨੇ ਰਸੋਈ 'ਚ ਜਾ ਕੇ ਚਾਹ ਪਾਣੀ ਬਣਾ ਲਾ।
ਕੋਈ ਨਾ, ਮੈਂ ਪਾ ਲੈਣਾ ਨਾਲ ਲਾ ਕੇ, ਤੂੰ ਜਾ ਕੇ ਆਪਣਾ ਕੰਮ ਕਰ ਲੈ।
ਭੈਣ ਦਾ ਫੋਨ? ਰਾਤੀ ਤਾਂ ਹਜੇ ਆਏ ਆ, ਹੁਣ ਕੀ ਹੋ ਗਿਆ ਐਡੀ ਛੇਤੀ? ਸਭ ਸੁੱਖੀ ਹੋਵੇ। ਹੈਲੋ।
ਹਾਂਜੀ ਭਾਬੀ, ਟਾਈਮ ਨਾਲ ਪਹੁੰਚ ਗਏ ਸੀ ਤੁਸੀਂ ਘਰੇ?
ਹਾਂ, ਰਾਤੀ ਲੇਟ ਹੀ ਪਹੁੰਚੇ ਆ।
ਭਾਬੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਆ?
ਭਾਬੀ, ਮੇਰੀ ਨਾ ਮੇਰੇ ਸਹੁਰਿਆਂ 'ਚ ਬਹੁਤ ਬੇਇੱਜ਼ਤੀ ਹੋ ਗਈ, ਮੈਂ ਕਿਸੇ ਪਾਸੇ ਵੀ ਮੂੰਹ ਦਿਖਾਉਣ ਜੋਗੀ ਨਹੀਂ ਰਹੀ। ਨਾਲੇ ਮੇਰੀ ਸੱਸ ਤਾਂ ਹੀ ਸੋਚਦੀ ਹੋਊ ਨਾ ਵੀ ਇਹਦੀ ਮਾਂ ਟੂਣੇ ਟੱਪੇ ਕਰਦੀ ਫਿਰਦੀ ਆ, ਭਲਾ ਕੌਣ ਆਪਣੀ ਧੀ ਨਾਲ ਐਦਾਂ ਕਰਦੀ ਆ?
ਹੁਣ ਤੈਨੂੰ ਕੀ ਕਹਾਂ ਭੈਣੇ, ਤੈਨੂੰ ਵੀ ਮੰਮੀ ਦੇ ਸੁਭਾਅ ਦਾ ਪਤਾ। ਤੂੰ ਛੱਡ ਨਾ ਇਹਨਾਂ ਗੱਲਾਂ ਨੂੰ, ਕਿਉਂ ਟੈਨਸ਼ਨ ਲੈਨੀ ਆ? ਤੈਨੂੰ ਕਿਸੇ ਨੇ ਕੁਝ ਕਿਹਾ?
ਭਾਬੀ, ਹਾਲੇ ਤੱਕ ਤਾਂ ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ, ਪਰ ਜਦੋਂ ਮੈਂ ਆਪਦੇ ਘਰਦਿਆਂ ਦੇ ਚਿਹਰਿਆਂ ਵੱਲ ਵੇਖਦੀ ਆ ਨਾ, ਮੈਨੂੰ ਐਂ ਲੱਗਦਾ ਵੀ ਉਹ ਮੈਨੂੰ ਤਾਨੇ ਮਾਰ ਰਹੇ ਹੋਣ ਵੀ ਤੇਰੀ ਮਾਂ ਇੰਨੀ ਗਿਰੀ ਹੋਈ ਆ ਜਿਹੜੀ ਆਪਣੀ ਧੀ ਦੇ ਘਰੇ ਹੀ ਟੂਣਾ ਟੱਪਾ ਕਰ ਗਈ।
ਤੂੰ ਫਿਕਰ ਨਾ ਕਰ ਭੈਣੇ, ਮੈਂ ਤੇਰੇ ਵੀਰੇ ਨੂੰ ਕਹਿਤਾ ਤੇ ਤੇਰੇ ਵੀਰੇ ਨੇ ਵੀ ਨਾ ਮੰਮੀ ਨੂੰ ਚੰਗੀ ਤਰ੍ਹਾਂ ਸਮਝਾਤਾ ਵੀ ਉਹ ਅੱਗੇ ਤੋਂ ਇਹੋ ਜਿਹੀਆਂ ਹਰਕਤਾਂ ਨਾ ਕਰਨ।
ਭਾਬੀ, ਮੈਨੂੰ ਪਤਾ ਵੀ ਮੰਮੀ ਤੁਹਾਡੇ ਨਾਲ ਵੀ ਬਹੁਤ ਬੁਰਾ ਵਰਤਾਵ ਕਰਦੀ ਆ ਤੇ ਮੰਮੀ ਦੇ ਪਿੱਛੇ ਲੱਗ ਕੇ ਮੈਂ ਵੀ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ।
ਉਹ ਕਿਉਂਕਿ ਮੰਮੀ ਨੇ ਤੁਹਾਡੇ ਖਿਲਾਫ ਮੇਰੇ ਮਨ 'ਚ ਇੰਨਾ ਜ਼ਹਿਰ ਭਰਤਾ ਸੀ ਕਿ ਮੈਂ ਸਹੀ ਗਲਤ ਦੀ ਪਹਿਚਾਣ ਹੀ ਨਹੀਂ ਕਰ ਸਕੀ।
ਉਹ ਚੱਲ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ। ਉਹ ਮੈਂ ਨਹੀਂ ਇੰਨਾ ਸੋਚਦੀ, ਮੈਂ ਤਾਂ ਇਹਨਾਂ ਗੱਲਾਂ ਨੂੰ ਕਦੋਂ ਦੀ ਭੁਲਾਈ ਬੈਠੀ ਆ।
ਭਾਬੀ, ਮੈਂ ਤਾਂ ਬਸ ਤੁਹਾਨੂੰ ਅੱਜ ਇਹੀ ਦੱਸਣ ਨੂੰ ਫੋਨ ਕੀਤਾ ਸੀ ਕਿ ਮੰਮੀ ਨੂੰ ਅੱਜ ਤੋਂ ਬਾਅਦ ਮੇਰੇ ਸਹੁਰੇ ਘਰ ਕਦੇ ਨਾ ਭੇਜਿਓ। ਮੰਮੀ ਕਰਕੇ ਅੱਜ ਮੇਰੇ ਸਹੁਰਿਆਂ 'ਚ ਮੇਰੀ ਬਹੁਤ ਬੇਇੱਜ਼ਤੀ ਹੋਈ ਆ। ਨਾਲੇ ਮੰਮੀ ਨੇ ਕਿਹੜਾ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ। ਮੈਂ ਕਦੇ ਸੋਚ ਵੀ ਨਹੀਂ ਸੀ ਸਕਦੀ ਵੀ ਮੇਰੀ ਮੰਮੀ ਮੇਰੇ ਨਾਲ ਹੀ ਇਦਾਂ ਕਰ ਸਕਦੇ ਨੇ।
ਭੈਣੇ, ਜਿੱਥੋਂ ਤੱਕ ਮੇਰੀ ਸੋਚ ਜਾਂਦੀ ਆ ਨਾ, ਮੈਨੂੰ ਐਂ ਲੱਗਦਾ ਵੀ ਇਹ ਸਭ ਮੰਮੀ ਨੇ ਤਾਂ ਕੀਤਾ ਕਿਉਂਕਿ ਤੁਸੀਂ ਮੰਮੀ ਨੂੰ ਬੁਲਾਉਣੋਂ ਹਟ ਗਏ। ਨਾਲੇ ਮੰਮੀ ਨੇ ਸੋਚਿਆ ਹੋਣਾ ਵੀ ਸ਼ਾਇਦ ਟੂਣੇ ਟੱਪੇ ਕਰਕੇ ਤੁਸੀਂ ਮੰਮੀ ਨੂੰ ਬੁਲਾਉਣ ਲੱਗ ਜਾਓ।
ਭਾਬੀ, ਇਹ ਗੱਲ ਤੁਸੀਂ ਹੁਣ ਆਪਣੇ ਮਨ 'ਚੋਂ ਕੱਢ ਦਿਓ ਵੀ ਮੈਂ ਕਦੇ ਮੰਮੀ ਨੂੰ ਬੁਲਾਉਂਗੀ। ਬਸ ਮੇਰੇ ਤੇ ਇੰਨੀ ਮਿਹਰਬਾਨੀ ਕਰ ਦਿਓ, ਮੰਮੀ ਨੂੰ ਨਾ ਕਦੇ ਮੇਰੇ ਘਰੇ ਆਉਣ ਦਿਓ।
ਭੈਣੇ, ਮੰਮੀ ਨੂੰ ਰੋਕਣਾ ਨਾ ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਮੰਮੀ ਕਿਹੜਾ ਮੇਰੀ ਸੁਣਦੇ ਨੇ? ਉਹ ਜੇ ਮੈਂ ਮੰਮੀ ਨੂੰ ਕੁਝ ਕਹਿ ਦਿੰਨੀ ਆ, ਮੰਮੀ ਮੇਰੇ ਮਗਰ ਪੈ ਜਾਂਦੇ ਨੇ। ਉਹ ਮੈਂ ਤਾਂ ਵਿਚਾਲੇ ਫਸੀ ਹੋਈ ਆ, ਇਹ ਗੱਲ ਦਾ ਤੁਹਾਨੂੰ ਵੀ ਪਤਾ।
ਭਾਬੀ, ਇਹ ਗੱਲ ਮੈਂ ਤੁਹਾਨੂੰ ਬਾਰ-ਬਾਰ ਤਾਂ ਕਹਿ ਰਹੀ ਆ, ਜੇ ਦੁਬਾਰਾ ਫੇਰ ਮੰਮੀ ਮੇਰੇ ਘਰ ਆ ਗਈ ਤੇ ਉਹਨੇ ਫੇਰ ਦੁਬਾਰਾ ਇਹੀ ਹਰਕਤ ਕਰਤੀ, ਫੇਰ ਉਹ ਮੇਰੀ ਤਾਂ ਚੁੰਡੀ ਭਰ ਇੱਜ਼ਤ ਵੀ ਨਹੀਂ ਰਹਿਣੀ ਮੇਰੇ ਸਹੁਰਿਆਂ 'ਚ।
ਚੱਲ ਕੋਈ ਗੱਲ ਨਹੀਂ, ਤੂੰ ਨਾ ਬਾਹਲੀ ਟੈਨਸ਼ਨ ਨਾ ਲੈ, ਟਾਈਮ ਦੇ ਨਾਲ ਸਭ ਕੁਝ ਠੀਕ ਹੋ ਜਾਊਗਾ।
ਨਾਲੇ ਭਾਬੀ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਆ। ਮੈਨੂੰ ਤਾਂ ਲੱਗਦਾ ਮੰਮੀ ਪਾਗਲ ਹੋ ਗਈ, ਇਹਨੂੰ ਕੋਈ ਦਵਾਈ ਦਵੂਈ ਦਵਾ ਲਓ, ਨਹੀਂ ਤਾਂ ਪਤਾ ਨਹੀਂ ਹੋਰ ਕੀ ਕਰੂਗੀ ਇਹ।
ਕੋਈ ਗੱਲ ਨਹੀਂ, ਮੈਂ ਕਰਦੀ ਆ ਤੇਰੇ ਵੀਰੇ ਨਾਲ ਗੱਲ। ਮੈਂ ਨਾ ਤੈਨੂੰ ਫੇਰ ਫੋਨ ਕਰੂੰਗੀ, ਮੈਂ ਹੁਣ ਪਹਿਲਾਂ ਚਾਹ ਪਾਣੀ ਬਣਾ ਲਾਂ। ਆ ਲਓ ਜੀ, ਚਾਹ ਲੈ ਲਓ।
ਮਨਦੀਪ, ਤੂੰ ਕਿਹਦੇ ਨਾਲ ਇੰਨੀ ਦੇਰ ਫੋਨ ਤੇ ਗੱਲਾਂ ਕਰਦੀ ਪਈ ਸੀ?
ਭੈਣ ਦਾ ਨਾ ਜੀ ਫੋਨ ਆਇਆ ਸੀ।
ਕੀ ਕਹਿੰਦੇ ਸੀ ਉਹ?
ਕਹਿਣਾ ਕੀ ਆ ਉਹਨੇ, ਬਸ ਇਹੀ ਕਹਿੰਦੀ ਸੀ ਵੀ ਮੰਮੀ ਨੂੰ ਮੇਰੇ ਸਹੁਰਿਆਂ ਦੇ ਨਾ ਭੇਜਿਓ, ਕਿਉਂਕਿ ਮੰਮੀ ਕਰਕੇ ਉਹਦੀ ਉਹਦੇ ਸਹੁਰਿਆਂ 'ਚ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ। ਨਾਲੇ ਦੂਜੀ ਗੱਲ ਕਹਿੰਦੀ ਸੀ ਕਿ ਸ਼ਾਇਦ ਮੰਮੀ ਦਾ ਨਾ ਦਿਮਾਗ ਹਿੱਲ ਗਿਆ, ਮੰਮੀ ਨੂੰ ਤੁਸੀਂ ਦਵਾਈ ਦਵਾ ਲਿਓ।
ਉਹ ਲੱਗਦਾ ਤਾਂ ਮੈਨੂੰ ਵੀ ਐਂ ਹੈ ਕਿ ਮੰਮੀ ਦੇ ਦਿਮਾਗ 'ਚ ਸੱਚੀਓ ਹੀ ਫਰਕ ਪੈ ਗਿਆ। ਲੁਧਿਆਣੇ ਹੈਗਾ ਇੱਕ ਡਾਕਟਰ, ਆਪਾਂ ਜਾ ਕੇ ਦਿਖਾ ਆਵਾਂਗੇ ਇੱਕ ਵਾਰ। ਨਾਲੇ ਆਪਾਂ ਨੂੰ ਦੱਸ ਵੀ ਦੇਊਗਾ ਕਿ ਮੰਮੀ ਦੇ ਦਿਮਾਗ 'ਚ ਸੱਚੀਓ ਹੀ ਫਰਕ ਆਇਆ ਪਿਆ ਹੈ ਕਿ ਮੰਮੀ ਸਭ ਕੁਝ ਜਾਣ ਕੇ ਕਰਦੀ ਹੈ।
ਚਲੋ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ। ਮੈਂ ਮੰਮੀ ਨੂੰ ਵੀ ਦੇ ਆਵਾਂ ਚਾਹ।
ਆ ਲਓ ਮੰਮੀ ਜੀ ਚਾਹ।
ਮੇਰੇ ਤੇ ਰੱਖ ਦੇ ਚਾਹ, ਮੈਂ ਆਪੇ ਚਾਹ ਕੇ ਪੀ ਲੂੰਗੀ।
ਕੀ ਹੋ ਗਿਆ ਮੰਮੀ ਜੀ, ਤੁਹਾਡਾ ਕੁਝ ਦੁਖਦਾ ਹੈਗਾ? ਜੇ ਕੁਝ ਦੁਖਦਾ ਤਾਂ ਡਾਕਟਰ ਤੋਂ ਦਵਾਈ ਦਵਾ ਲਿਆਉਂਦੇ ਆ, ਤੁਸੀਂ ਐਵੇਂ ਟੈਨਸ਼ਨ ਨਾ ਲਵੋ।
ਨਹੀਂ, ਮੇਰਾ ਕੁਛ ਨਹੀਂ ਦੁਖਦਾ, ਤੁਸੀਂ ਆਪਣੀਆਂ ਮੌਜਾਂ ਮਾਣੋ। ਨਹੀਂ, ਨਾਲੇ ਬਿੰਦੇ ਬਿੰਦੇ ਆਉਣ ਦੀ ਮੇਰੇ ਕਮਰੇ 'ਚ ਲੋੜ ਨਹੀਂ ਹੈਗੀ। ਰੱਖ ਦੇ ਉਸ ਚਾਹ, ਮੈਨੂੰ ਬਿੰਦ ਝੱਟ ਹੋਰ ਸੌਂ ਜਾਣ ਦੇ। ਨਹੀਂ, ਤੂੰ ਤਾਂ ਅੰਦਰੋਂ ਅੰਦਰ ਹੀ ਖੁਸ਼ ਹੁੰਦੀ ਹੋਏਂਗੀ ਵੀ ਮੇਰੀ ਧੀ ਮੈਨੂੰ ਨਹੀਂ ਬੁਲਾਉਂਦੀ। ਕੋਈ ਨਾ, ਤੇਰਾ ਹੱਲ ਵੀ ਕਰਨਾ ਹੀ ਪਊਗਾ ਤਾਂ ਕਿ ਤੇਰੀ ਖੁਸ਼ੀ ਵੀ ਗਮਾਂ 'ਚ ਬਦਲ ਜੇ। ਨਾਲੇ ਤੈਨੂੰ ਆਪਣੀ ਧੀ ਬਹੁਤ ਪਿਆਰੀ ਹੈ ਨਾ, ਜਿਵੇਂ ਮੈਨੂੰ ਆਪਣੀ ਧੀ ਪਿਆਰੀ ਹੈਗੀ। ਹੁਣ ਤੈਥੋਂ ਤੇਰੀ ਧੀ ਨੂੰ ਨਾ ਦੂਰ ਕਰਨ ਨੂੰ ਨਾ ਮੈਨੂੰ ਕੋਈ ਸਕੀਮ ਲਾਉਣੀ ਪਊਗੀ, ਤਾਂ ਹੀ ਤੇਰੀ ਅਕਲ ਟਿਕਾਣੇ ਆਊਗੀ। ਨਹੀਂ, ਮੇਰਾ ਤਾਂ ਦਿਲ ਕਰਦਾ ਤੇਰੀ ਧੀ ਨੂੰ ਨਾ ਗਲਾ ਘੁੱਟ ਕੇ ਮਾਰ ਦੇਵਾਂ, ਮੇਰੇ ਵਿਹੜੇ 'ਚ ਨਾ ਪੱਥਰ ਜੰਮ ਕੇ ਰੱਖਤਾ। ਕੋਈ ਨਹੀਂ, ਕਦੇ ਤਾਂ ਡੀਕੇ ਚੜੇਂਗੀ ਨਾ। ਨਾਲੇ ਫਿਰ ਤੂੰ ਦੇਖੀ, ਜਿਵੇਂ ਤੂੰ ਮੇਰਾ ਦਿਲ ਦਿਖਾਇਆ ਨਾ, ਤੇਰੀ ਆਤਮਾ ਨੂੰ ਵੀ ਨਾ ਰਵਾਇਆ ਨਾ, ਮੇਰਾ ਨਾਂ ਵੀ ਜਸਵਿੰਦਰ ਕੌਰ ਨਹੀਂ ਹੈਗਾ। ਜਿੰਦਰ ਪੁੱਤ, ਲੈ ਪੁੱਤ, ਕੁੜੀ ਨੂੰ ਨਾ ਮੈਨੂੰ ਫੜਾ ਦੇ, ਅੱਜ ਤੋਂ ਬਾਅਦ ਨਾ ਕੁੜੀ ਨੂੰ ਮੈਂ ਸਾਂਭਿਆ ਕਰੂੰਗੀ। ਪੁੱਤ, ਤੂੰ ਇੰਨਾ ਹੈਰਾਨ ਜਿਹਾ ਕਿਉਂ ਹੁੰਨਾ ਹੈਗਾ? ਮੈਂ ਮੰਨਦੀ ਆ ਵੀ ਮੈਥੋਂ ਬਹੁਤ ਗਲਤੀਆਂ ਹੋਈਆਂ ਪੁੱਤ। ਮੈਂ ਪਹਿਲਾਂ ਆਪਣੀ ਧੀ ਦਾ ਘਰ ਪੱਟਣ ਲੱਗੀ ਹੋਈ ਸੀ, ਫਿਰ ਮੈਂ ਤੇਰਾ ਘਰ ਪੱਟਣ ਲੱਗ ਗਈ। ਪਰ ਪੁੱਤ, ਹੁਣ ਮੈਨੂੰ ਅਕਲ ਆ ਗਈ। ਮੈਂ ਰਾਤ ਭਰ ਨਾ ਬਹੁਤ ਸੋਚਿਆ ਵੀ ਜੇ ਮੇਰੇ ਧੀ ਪੁੱਤ ਹੀ ਨਹੀਂ ਖੁਸ਼ ਰਹਿਣਗੇ ਤਾਂ ਮੈਨੂੰ ਖੁਸ਼ੀ ਕਿੱਥੋਂ ਮਿਲੂਗੀ। ਨਾਲੇ ਪੁੱਤ, ਮੈਂ ਤਾਂ ਐਵੇਂ ਨਾ ਜਿੱਤ ਦੀ ਮਾਰੀ ਅੰਦਰੋਂ ਅੰਦਰ ਹੀ ਨਾ ਤੁਹਾਡੇ ਨਾਲ ਮਨ ਖੱਟਾ ਕਰੀ ਫਿਰਦੀ ਸੀ। ਪੁੱਤ, ਮੈਥੋਂ ਨਾ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਨਾ ਮੈਂ ਇਹੋ ਜਿਹਾ ਕੰਮ ਕਦੇ ਨਹੀਂ ਕਰੂੰਗੀ ਜਿਹਦੇ ਨਾਲ ਤੁਹਾਡਾ ਦਿਲ ਦੁਖੇ।
ਮੰਮੀ, ਸ਼ੁਕਰ ਹੈ ਰੱਬ ਦਾ ਜੋ ਟਾਈਮ ਰਹਿੰਦੀ ਤੁਹਾਨੂੰ ਸੋਝੀ ਆ ਗਈ, ਨਹੀਂ ਤਾਂ ਤੁਸੀਂ ਸਾਰਾ ਦਿਨ ਲੜਾਈ ਭਾਲਦੇ ਰਹਿੰਦੇ ਸੀ। ਤੇ ਮੰਮੀ, ਮੈਂ ਵੀ ਕਦੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਤੁਹਾਡਾ ਮਨ ਦੁਖੇ। ਉਹ ਕਹਿੰਦੇ ਹੁੰਦੇ ਨੇ ਨਾ, ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ, ਜੇ ਰੱਬ ਰੁੱਸ ਜੇ ਨਾ, ਉਹਨੂੰ ਮਨਾਉਣਾ ਬਹੁਤ ਜ਼ਰੂਰੀ ਹੁੰਦਾ ਹੈ।
ਲੈ ਪੁੱਤ, ਹੁਣ ਤਾਂ ਫੜਾ ਦੇ ਕੁੜੀ ਇਹਨੂੰ, ਮੈਂ ਨਾ ਹੁਣ ਆਪੇ ਸਾਂਭ ਲਿਆ ਕਰੂੰਗੀ, ਆਪੇ ਨਮਾ ਧਮਾ ਲਿਆ ਕਰੂੰਗੀ। ਨਾਲੇ ਤੇਰੀ ਬਹੂ ਪੁੱਤ ਹੁਣ ਆਰਾਮ ਨਾਲ ਕੰਮ ਧੰਦਾ ਕਰ ਲਿਆ ਕਰੂ, ਤੁਹਾਨੂੰ ਨਾ ਹੁਣ ਇਹਦੀ ਫਿਕਰ ਕਰਨ ਦੀ ਲੋੜ ਨਹੀਂ।
ਚਲੋ ਠੀਕ ਹੈ ਮੰਮੀ, ਆਹ ਫੜੋ ਕੁੜੀ ਤੇ ਮੈਂ ਵੀ ਦੁਬਾਰਾ ਨਾ ਬਿੰਦ ਝਟ ਆਰਾਮ ਕਰ ਲਾਂ।
ਚੱਲ ਠੀਕ ਹੈ ਪੁੱਤ, ਤੂੰ ਆਰਾਮ ਕਰ ਲੈ, ਮੈਨੂੰ ਆਪਣੇ ਕਮਰੇ 'ਚ ਲੈ ਕੇ ਜਾਂਦੀ ਹਾਂ।
ਤੂੰ ਕੀ ਸੋਚਦੀ ਆਂ, ਮੈਂ ਤੈਨੂੰ ਪਿਆਰ ਕਰਦੀ ਆ? ਤੇਰੇ ਵਾਸਤੇ ਕੀ ਮੇਰਾ ਪਿਆਰ ਜਾਗ ਗਿਆ? ਇਹ ਸਭ ਕੁਝ ਤਾਂ ਮੈਂ ਤੇਰੀ ਮਾਂ ਤੋਂ ਬਦਲਾ ਲੈਣ ਵਾਸਤੇ ਕਰਦੀ ਆ। ਨਾਲੇ ਕੋਈ ਨਹੀਂ, ਬਹੁਤਾ ਟਾਈਮ ਨਹੀਂ ਜਾਂਦਾ ਹੈਗਾ, ਤੇਰੀ ਮਾਂ ਨੂੰ ਵੀ ਪਤਾ ਲੱਗ ਜੂਗਾ। ਜਦੋਂ ਇੱਕ ਮਾਂ ਦਾ ਦਿਲ ਦੁਖਦਾ ਨਾ, ਕਿੰਨਾ ਦੁੱਖ ਆਉਂਦਾ ਹੈਗਾ।
ਮੰਮੀ ਜੀ, ਗੁੜੀਆ ਤੁਹਾਡੇ ਕੋਲ ਆ? ਮੈਂ ਉਧਰ ਇਹਨੂੰ ਕਮਰੇ 'ਚ ਦੇਖ ਰਹੀ ਸੀ।
ਕਿਉਂ ਭਾਈ, ਚੱਕ ਨਹੀਂ ਸਕਦੀ ਮੈਂ ਇਹਨੂੰ?
ਮੰਮੀ ਜੀ, ਚੱਕ ਸਕਦੇ ਹੋ, ਉਹ ਤੁਹਾਡੀ ਹੋਈ ਪੋਤੀ ਆ, ਜਿੰਨਾ ਟਾਈਮ ਤੁਹਾਡਾ ਦਿਲ ਕਰੇ ਨਾ ਉਨੀ ਦੇਰ ਚੱਕ ਸਕਦੇ ਹੋ ਤੁਸੀਂ।
ਠੀਕ ਹੈ ਪੁੱਤ। ਪੁੱਤ, ਤੂੰ ਵੀ ਰਾਤ ਦੀ ਥੱਕੀ ਹੋਈ ਹੈ ਨਾ, ਜਾ ਕੇ ਆਰਾਮ ਕਰ ਲੈ, ਇਹਨੂੰ ਨਾ ਮੈਂ ਆਪੇ ਸਾਂਭ ਲੂੰ।
ਹਾਂ ਮੰਮੀ ਜੀ, ਜੇ ਇਹ ਰੋਣ ਲੱਗ ਗਈ ਫੇਰ?
ਕੋਈ ਨਹੀਂ ਪੁੱਤ, ਹੁਣ ਤਾਂ ਇਹ ਪੰਜ ਮਹੀਨਿਆਂ ਦੀ ਹੋ ਗਈ, ਇਹਨੂੰ ਮੈਂ ਨਾ ਆਪੇ ਸੀਸੀ ਪਿਆ ਦੂੰਗੀ।
ਪਰ ਮੰਮੀ ਜੀ, ਸੀਸੀ ਪਿਆਉਣ ਨੂੰ ਤਾਂ ਡਾਕਟਰ ਨੇ ਹਜੇ ਮਨਾ ਕੀਤਾ, ਕਿਉਂਕਿ ਇਹ ਬਾਹਲੀ ਕਮਜ਼ੋਰ ਆ ਨਾ।
ਨਹੀਂ, ਕਿਧਰੇ ਨਹੀਂ ਤੇਰੀ ਕੁੜੀ ਨੂੰ ਕੁਛ ਹੁੰਦਾ, ਮੈਨੂੰ ਸਭ ਪਤਾ ਹੈ, ਮੈਂ ਵੀ ਦੋ ਦੋ ਜਵਾਕ ਪਾਲੇ ਨੇ। ਤੂੰ ਜਾ ਕੇ ਆਰਾਮ ਕਰ ਲੈ, ਮੈਂ ਆਪੇ ਸਾਂਭ ਲੂੰਗੀ।
ਚਲੋ ਠੀਕ ਆ ਮੰਮੀ ਜੀ, ਜਿਵੇਂ ਤੁਹਾਡਾ ਜੀ ਕਰਦਾ ਨਾ ਤੁਸੀਂ ਉਵੇਂ ਕਰ ਲਓ, ਪਰ
ਨਹੀਂ, ਕੀ ਪਰ?
ਮੰਮੀ ਜੀ, ਜੇ ਇਹਨੇ ਬਾਥਰੂਮ ਕਰ ਲਿਆ ਜਾਂ ਪੋਟੀ ਕਰ ਲਈ ਫੇਰ?
ਨਹੀਂ, ਫਿਰ ਮੈਨੂੰ ਕਿਹੜਾ ਪੋਤੜੇ ਨਹੀਂ ਬਦਲਣੇ ਆਉਂਦੇ? ਤੂੰ ਜਾ ਕੇ ਨਾ ਆਰਾਮ ਕਰ ਲੈ, ਮੈਂ ਆਪੇ ਸਾਂਭ ਲੂੰਗੀ।
ਠੀਕ ਆ ਮੰਮੀ ਜੀ, ਮੈਂ ਜਾਣੀ ਆ।
ਹੁਣ ਨਜ਼ਾਰਾ ਆਊ Mandeep ਕੁਰੇ, ਤੈਨੂੰ ਤਾਂ ਐਂ ਲੱਗਦਾ ਹੋਊ ਤੇਰੀ ਸੱਸ ਹੁਣ ਚੰਗੀ ਬਣ ਗਈ, ਸੁਧਰ ਗਈ, ਤੇਰੀ ਕੁੜੀ ਨੂੰ ਵੀ ਸਾਂਭ ਰਹੀ ਹੈ। ਪਰ ਤੈਨੂੰ ਇਹ ਨਹੀਂ ਪਤਾ ਵੀ ਇਹਦੇ ਪਿੱਛੇ ਮੈਂ ਕਿੱਡੀ ਵੱਡੀ ਸਕੀਮ ਲਾਈ ਹੋਈ ਹੈ, ਪਰ ਕਿਹੜੀ ਲਾਈ ਹੋਈ ਹੈ ਇਹ ਤਾਂ ਤੈਨੂੰ ਬਾਅਦ 'ਚ ਹੀ ਪਤਾ ਲੱਗੂਗਾ।